ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਨੂੰ। ਹੋਰ ਕੀ ਹਾਲ ਚਾਲ ਸਾਰੇ ਤੇ? ਚੜ੍ਹਦੀ ਕਲਾ
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਦਾ ਸਾਡਾ ਟੌਪਿਕ ਹੈ ਆ Punjabi ਦੀ ਗਦਾਰੀ ਕਰਕੇ ਰੋਪੜ 'ਚ ਪ੍ਰਵਾਸੀ ਸਿੱਖਾਂ ਨੂੰ ਗਾਲਾਂ ਕੱਢ ਰਹੇ, ਦੇਖੋ ਪ੍ਰਵਾਸੀ ਕਿਉਂ Punjab ਦੀ ਇੱਜ਼ਤ ਨੂੰ ਹੱਥ। ਤੇ ਮਤਲਬ ਇਹ ਟਾਈਟਲ ਦੇਖਣ ਤੋਂ ਹੀ ਲੱਗਦਾ ਹੈ ਕਿ ਹਾਂ, ਦੇਖਣ ਵਾਲੀ Video ਹੈ ਕਿ ਕਿਆ ਹੋਇਆ, ਕਿਆ ਨਹੀਂ ਹੋਇਆ। ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਵਾਲੀ Video ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਅੱਗੇ ਅੱਗੇ ਸਾਰਿਆਂ ਨੂੰ ਵੀ ਪਤਾ ਲੱਗਦਾ ਰਹੇ। ਬਾਕੀ ਇਹ ਵਾਲੀ Video ਆਪਾਂ ਕਰਦੇ ਹਾਂ ਸਟਾਰਟ।
करने जा रहे हैं?
नहीं, देखने जा रहे हैं। अभी अभी देखने जा रहे हैं क्या सा माहौल है।
देखने? हाँ।
वही देखने जा रहे हैं।
फिर बात की करेंगे?
हाँ, बातचीत करेंगे फिर।
बातचीत करोगे वहाँ? किससे?
जो साहब लोग हैं उनसे करेंगे।
कहाँ से आए हो तुम?
हम लोग हैं पिंड से हैं, यूपी के।
कौन से पिंड से?
यही।
भूतगढ़।
भूतगढ़।
ठीक है, फिर बा, क्या बात करोगे मतलब वहाँ पे?
हम काम करते हैं ना इधर।
हाँ।
कैसा माहौल है, करूँगा नहीं गाँव जाऊँगा।
आपको पता नहीं? आपका तो पिंड साथ में ही है।
हाँ, बताते नहीं ये लोग।
अच्छा, वहाँ पे जाके पूछ के आओगे? फिर वो अगर बताएंगे तो क्या करोगे?
फिर गांव चले जाएंगे।
फिर वापस है बिहार चले जाओगे?
यूपी।
यूपी के रहने वाले हैं। फिर यहाँ से क्या काम करते हो?
बैंक में करते हैं।
अच्छा, अभी यहाँ पे छोड़ के फिर टिकट बुक करा ली, ट्रेन पे जाओगे?
ट्रेन पे।
अच्छा, मतलब देख रहे हो, अगर खतरा होगा तो चले जाओगे?
हाँ हाँ।
मतलब वो बता नहीं रहे कि खतरा है कि नहीं है?
अभी नहीं।
ठीक है, घबराए हुए हो, डर रहे हो?
और अभी घर से फ़ोन आ रहा है बार बार।
हाँ।
जाना है।
अच्छा।
रखिए, काम वाम है नहीं, क्या करेंगे? पहाड़ टूट गया।
फिर रुको, यहाँ सेवा करो, खड़ा आया हुआ Punjab में।
और इधर पहाड़ टूट गया है, बांध टूट गया है सतलुज का।
अच्छा, फिर क्या, वो क्या बोलते हैं?
टूट गया, पानी आ रहा है।
अरे यार, कमाई नहीं करते Punjab में?
कमाई अब नहीं हो रहा है ना।
फिर अब नहीं हो रहा है, अभी सेवा कर लो।
हाँ, गांव में जाके सेवा करेंगे।
ये यहाँ ये इससे प्यार नहीं है?
है प्यार यार।
हाँ, फिर ये कहाँ है?
बिहार में।
बिहार में, बिहार का छोरा है। यहाँ पे क्या काम करते हैं?
ਪਹਿਲਾਂ ਟਿਕਟ ਦਿਖਾਓ ਆਪਣੀ ਪਹਿਲਾਂ ਤੁਸੀਂ। ਜੇ ਤੁਹਾਨੂੰ ਪਤਾ ਵਾ ਇੱਥੇ ਅਲਾਓ ਨਹੀਂ ਆ Video ਵਗੈਰਾ, ਤੁਹਾਨੂੰ ਪਤਾ ਸਰਕਾਰੀ ਤਾਂ ਆਪਾਂ ਅਲਾਓ ਨਹੀਂ ਹੈਗੀ, ਤੁਹਾਨੂੰ ਪਤਾ?
ਕਰਦੇ ਆ ਜੀ।
ਨਹੀਂ, ਤੁਹਾਨੂੰ ਪਤਾ ਕਿ ਨਹੀਂ ਪਤਾ? ਪਹਿਲੇ ਦੱਸੋ।
ਨਹੀਂ, ਅਸੀਂ ਤਾਂ ਉਹਦੀ ਕਿਹੜਾ ਪਰਮਿਸ਼ਨ ਤੋਂ ਬਿਨਾਂ ਕਰ ਰਹੇ ਹਾਂ।
ਲੈ ਪਰਮਿਸ਼ਨ ਦਿਓ, ਕਿੱਥੇ ਮੈਨੂੰ ਤੁਹਾਡੀ ਆਪਣੀ
ਨਹੀਂ, ਅਸੀਂ ਬੰਦੇ ਦੀ ਪਰਮਿਸ਼ਨ ਨਾਲੇ ਬਣਾ ਰਹੇ ਹਾਂ।
ਬੰਦੇ ਪਰਮਿਸ਼ਨ ਦਿਓ ਪਹਿਲੇ, ਸਟੇਸ਼ਨ ਦੀ Video ਬਣਾ ਰਹੇ ਹੋ, ਪਹਿਲੇ ਉਹਨਾਂ ਤੋਂ ਪਰਮਿਸ਼ਨ ਦਿਓ ਯਾਰ, ਹੁਣ ਕਿੱਥੇ ਹੈਗੀ ਆ?
ਨਹੀਂ, ਅਸੀਂ ਬੰਦੇ ਨੂੰ ਪੁੱਛ ਕੇ ਹੀ ਬਣਾ ਰਹੇ ਹਾਂ।
ਦੋਸਤੋ, ਰੇਲਵੇ ਸਟੇਸ਼ਨ ਵਾਲੀ ਇਹ ਪੂਰੀ Video ਵੀ ਜਲਦੀ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਦੇਖਿਓ ਕਿ ਕਿਸ ਤਰ੍ਹਾਂ ਕੁਝ ਕੁ ਪ੍ਰਵਾਸੀ ਜਿਹੜੇ ਕਿ ਇਸ ਔਖੇ ਸਮੇਂ ਦੇ ਵਿੱਚ Punjab ਨੂੰ ਛੱਡ ਕੇ ਭੱਜ ਰਹੇ ਨੇ, ਉਹਨਾਂ ਦੀ ਸੋਚ ਕਿੱਦਾਂ ਦੀ ਹੈ। ਉਹ ਸੋਚ ਹੀ ਅਸੀਂ ਲੋਕਾਂ ਨੂੰ ਦਿਖਾ ਰਹੇ ਸੀ, ਕਿਉਂਕਿ ਪਹਿਲੀ ਵਾਰ ਨਹੀਂ ਹੈ। ਪਹਿਲਾਂ ਕਰੋਨਾ ਟਾਈਮ, ਫਿਰ ਜਦੋਂ ਪਾਕਿਸਤਾਨ ਦੇ ਨਾਲ ਹਾਲਾਤ ਠੀਕ ਨਹੀਂ ਸਨ ਉਦੋਂ, ਤੇ ਇੱਕ ਵਾਰ ਫਿਰ ਜਦੋਂ ਹੁਣ ਹੜ੍ਹਾਂ ਦੀ ਮਾਰ Punjab ਤੇ ਪਈ ਹੈ, ਕਿਸ ਤਰ੍ਹਾਂ ਇਹ Punjab ਛੱਡ ਕੇ ਭੱਜ ਰਹੇ ਨੇ, ਜੋ ਕਿ Punjab ਦੇ ਸਿਰ ਤੋਂ ਹੀ ਖਾਂਦੇ ਨੇ।
ਕੀ ਇਹਨਾਂ ਦਾ ਸੱਚ ਦਿਖਾਉਣਾ ਕੋਈ ਗਲਤ ਗੱਲ ਸੀ? ਪਰ ਇਸ ਰੇਲਵੇ ਮੁਲਾਜ਼ਮ ਨੂੰ ਪਤਾ ਨਹੀਂ ਇੰਨਾ ਕੁਝ ਗਲਤ ਪ੍ਰਵਾਸੀਆਂ ਦੇ ਨਾਲ ਕੀ ਪਿਆਰ ਸੀ ਕਿ ਇਹ ਬਹੁਤ ਜ਼ਿਆਦਾ ਭੜਕ ਗਿਆ, ਸਾਡੇ ਟੀਮ ਮੈਂਬਰ ਨਾਲ ਕਾਫੀ ਜ਼ਿਆਦਾ ਲੜਾਈ ਕਰਨ ਲੱਗਿਆ। ਹਾਲਾਂਕਿ ਮੈਂ ਇੱਥੇ ਵਿੱਚ ਬਚਾਅ ਕੀਤਾ ਦੋਵਾਂ ਦਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ ਕਿ ਇਸ ਮੌਕੇ ਮਾਹੌਲ ਕੋਈ ਲੜਾਈ ਵਾਲਾ ਬਣੇ, ਕਿਉਂਕਿ ਕੁਝ ਕੁ ਦੋਸਤ, ਹਾਲਾਂਕਿ ਜ਼ਿਆਦਾਤਰ ਤਾਂ ਸਾਡੀ ਸਪੋਰਟ ਕਰਦੇ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਸੱਚ ਦਿਖਾਉਂਦੇ ਹਾਂ, ਪਰ ਕੁਝ ਕੁ ਕਹਿੰਦੇ ਨੇ ਕਿ ਤੁਸੀਂ ਲੜਾਈ ਨਾ ਕਰਿਆ ਕਰੋ।
ਹੂੰ
ਇਸ ਕਰਕੇ ਅਸੀਂ ਇੱਥੇ ਲੜਾਈ ਨੂੰ ਅਵੋਇਡ ਕੀਤਾ ਅਤੇ ਮੈਂ ਦੋਵਾਂ ਦੇ ਵਿੱਚ ਵਿੱਚ ਬਚਾਅ ਕਰਕੇ ਦੋਵਾਂ ਨੂੰ ਇਸ ਸਮੇਂ ਦੂਰ ਕੀਤਾ। ਪਰ ਇਹ ਪ੍ਰਵਾਸੀਆਂ ਦੇ ਕਰਕੇ ਬਹੁਤ ਜ਼ਿਆਦਾ ਭੜਕ ਗਿਆ ਸੀ, ਜਿਵੇਂ ਇਸ ਦਾ ਕੋਈ ਪਰਸਨਲ ਇਸ਼ੂ ਜਾਂ ਕੋਈ ਪਰਸਨਲ ਰਿਸ਼ਤਾ ਹੁੰਦਾ ਇਹਨਾਂ ਪ੍ਰਵਾਸੀਆਂ ਦੇ ਨਾਲ। ਦੋਸਤੋ, ਦੱਸ ਦਈਏ ਕਿ ਅਸੀਂ ਸਾਰੇ ਪ੍ਰਵਾਸੀਆਂ ਦੇ ਖਿਲਾਫ ਨਹੀਂ ਆ, ਕਿਉਂਕਿ ਉਹਨਾਂ ਪ੍ਰਵਾਸੀਆਂ ਦੀ ਵੀ ਅਸੀਂ Video ਬਣਾਈ ਆ ਜੋ ਕਿ ਸਸਰਾਲੀ ਬੰਨ੍ਹ 'ਤੇ ਸੇਵਾ ਕਰਨ ਦੇ ਲਈ ਜਾ ਰਹੇ ਸਨ। ਇਕੱਲੀ ਸੇਵਾ ਹੀ ਨਹੀਂ ਬਲਕਿ ਕਿਰਾਏ 'ਤੇ ਆਟੋ ਕਰਕੇ ਉਹ ਪ੍ਰਵਾਸੀ ਪਹੁੰਚੇ ਸੀ, ਉਹਨਾਂ ਦੀ ਵੀ ਅਸੀਂ ਪੂਰੀ Video ਬਣਾਈ ਹੈ। ਪਰ ਹੁਣ ਆਹ ਬੰਦਾ ਦੇਖ ਲਓ, ਜਿਹੜੇ ਇਸ ਸਮੇਂ Punjab ਛੱਡ ਕੇ ਭੱਜ ਰਹੇ ਨੇ, ਜਿਹੜੇ ਕਹਿੰਦੇ ਕਿ ਬੰਨ੍ਹ ਟੁੱਟ ਗਏ ਸਤਲੁਜ ਦੇ, ਅਸੀਂ ਹੁਣ ਚੱਲ ਜਾਈਏ, ਲੁਧਿਆਣਾ ਤਾਂ ਡੁੱਬਣ ਲੱਗਿਆ।
ਹੂੰ
ਕਿਹੜੇ ਲੋਕ ਡੁੱਬਦੇ ਨੂੰ ਦੇਖ ਕੇ ਭੱਜਦੇ ਹੁੰਦੇ ਨੇ, ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਜਹਾਜ਼ ਡੁੱਬਣ ਲੱਗਦਾ ਸਭ ਤੋਂ ਪਹਿਲਾਂ ਚੂਹੇ ਜਹਾਜ਼ ਛੱਡ ਕੇ ਭੱਜਦੇ ਨੇ। ਪਰ ਇਸ ਰੇਲਵੇ ਮੁਲਾਜ਼ਮ 'ਤੇ ਸਾਨੂੰ ਬਹੁਤ ਹੈਰਾਨਗੀ ਹੋਈ, ਜਿਹੜਾ ਲੱਗਦਾ Punjabi ਰਿਹਾ ਸੀ, ਪਰ ਉਹਨਾਂ ਗਲਤ ਪ੍ਰਵਾਸੀਆਂ ਦਾ ਇਸ ਤਰ੍ਹਾਂ ਹੱਕ ਪੂਰ ਰਿਹਾ ਸੀ ਜਿਵੇਂ ਉਸ ਨੂੰ ਕੁਝ ਗਲਤ ਕਹਿ ਦਿੱਤਾ ਹੋਵੇ।
ਬੋਲੀ ਵੀ Punjabi ਹੈ।
ਸਾਨੂੰ ਇੱਕ ਇੱਥੇ ਖੜ੍ਹੇ ਬੰਦੇ ਨੇ ਤਾਂ ਇੱਥੋਂ ਤੱਕ ਵੀ ਦੱਸਿਆ ਕਿ ਇਸ ਦਾ ਪ੍ਰਵਾਸੀ ਦੇ ਨਾਲ ਕੋਈ ਰਿਸ਼ਤਾ ਵੀ ਹੈ, ਪਰ ਅਸੀਂ ਉਹ ਚੀਜ਼ ਨੂੰ ਵੈਰੀਫਾਈ ਨਹੀਂ ਕੀਤਾ, ਨਾ ਹੀ ਸਾਨੂੰ ਉਸ ਦੇ ਬਾਰੇ ਕੋਈ ਹੋਰ ਜਾਣਕਾਰੀ ਮਿਲੀ। ਇਸ ਕਰਕੇ ਅਸੀਂ ਉਸ ਗੱਲ ਦੀ ਪੁਸ਼ਟੀ ਤਾਂ ਨਹੀਂ ਕਰਦੇ ਕਿ ਇਹ ਰੇਲਵੇ ਸਟੇ ਮੁਲਾਜ਼ਮ ਦਾ ਪ੍ਰਵਾਸੀਆਂ ਦੇ ਨਾਲ ਕੋਈ ਰਿਸ਼ਤਾ, ਪਰ ਜਿਵੇਂ ਇਹ ਉਹਨਾਂ ਗਲਤ ਪ੍ਰਵਾਸੀਆਂ ਦੀ ਪੱਖ ਪੂਰ ਰਿਹਾ ਸੀ, ਉਸ ਤੋਂ ਸਾਫ਼ ਤੌਰ 'ਤੇ ਲੱਗ ਰਿਹਾ ਸੀ ਕਿ ਦਾਲ ਦੇ ਵਿੱਚ ਕਾਲਾ ਤਾਂ ਕੁਝ ਜ਼ਰੂਰ ਹੈ, ਕਿਉਂਕਿ ਇਸ ਨੂੰ ਇਹਨਾਂ ਪ੍ਰਵਾਸੀਆਂ ਦੇ ਕਰਕੇ ਹੀ ਜ਼ਿਆਦਾ ਬੁਰਾ ਲੱਗਿਆ। ਪਹਿਲਾਂ ਤਾਂ ਇਹਨੇ ਸਾਤੋਂ ਰੇਲਵੇ ਸਟੇਸ਼ਨ ਦੀ ਟਿਕਟ ਮੰਗੀ, ਇਹਨੂੰ ਇਹ ਸੀਗਾ ਕਿ ਸ਼ਾਇਦ ਇਹਨਾਂ ਕੋਲ ਰੇਲਵੇ ਪਲੇਟਫਾਰਮ ਦੀ ਟਿਕਟ ਨਹੀਂ ਹੋਵੇਗੀ ਅਤੇ ਮੈਂ ਇਹਨਾਂ ਤੋਂ ਪੈਸੇ ਠੱਗੂੰਗਾ, ਕਿਉਂਕਿ ਆਮ ਤੌਰ 'ਤੇ ਵੀ ਸਾਡੇ ਕੋਲ ਬਹੁਤ ਸ਼ਿਕਾਇਤਾਂ ਪਹੁੰਚਦੀਆਂ ਨੇ ਕਿ ਇਹ ਰਿਸ਼ਵਤ ਬਹੁਤ ਲੈਂਦੇ ਨੇ, ਜੇ ਕੋਈ ਟਿਕਟ ਲੈ ਕੇ ਗਲਤ ਭੁਲੇਖੇ ਨਾਲ ਟ੍ਰੇਨ 'ਤੇ ਚੜ੍ਹ ਜਾਵੇ ਜਾਂ ਫਿਰ ਕੋਈ ਜਿਨ੍ਹਾਂ ਨੂੰ ਨਹੀਂ ਪਤਾ ਉਹ ਪਲੇਟਫਾਰਮ ਟਿਕਟ ਨਾ ਖਰੀਦੇ। ਪਰ ਜਦੋਂ ਅਸੀਂ ਟਿਕਟ ਦਿਖਾਤੀ ਤਾਂ ਇਸ ਨੇ ਜਦੋਂ ਦੇਖਿਆ ਕਿ ਹੋਰ ਤਾਂ ਕੋਈ ਰਾਹ ਨਹੀਂ, ਤਾਂ ਇਹ ਭੜਕਣ ਲੱਗ ਗਿਆ। ਆਫ ਕੈਮਰਾ ਵੀ ਵਾਰ-ਵਾਰ ਇਹੀ ਕਹਿ ਰਿਹਾ ਸੀ ਕਿ ਤੁਸੀਂ ਪ੍ਰਵਾਸੀਆਂ ਦੀ ਛਵੀ ਖਰਾਬ ਕਰਦੇ ਹੋ, ਇਹੀ ਵਾਰ-ਵਾਰ ਗੱਲ ਸੀ, ਛਵੀ ਖਰਾਬ ਕਰਦੇ ਹੋ। ਜਦ ਕਿ ਮੈਂ ਇਹਨੂੰ ਕਿਹਾ ਕਿ ਅਸੀਂ ਤਾਂ ਸਿਰਫ ਉਹੀ ਦਿਖਾ ਰਹੇ ਹਾਂ ਜੋ ਇਹ ਬੋਲ ਰਹੇ ਨੇ, ਮੈਂ ਕਿਹੜਾ ਇਹਨਾਂ ਨੂੰ ਕੋਈ ਸਕ੍ਰਿਪਟ ਲਿਖ ਕੇ ਦਿੱਤੀ ਆ ਕਿ ਤੁਸੀਂ ਆਹ ਬੋਲੋ, ਜੋ ਇਹਨਾਂ ਦੇ ਦਿਲ ਦੇ ਵਿੱਚ ਹੈ ਉਹੀ ਬੋਲ ਰਹੇ ਨੇ। ਪਰ ਪਤਾ ਨਹੀਂ ਇਹਨੂੰ ਪ੍ਰਵਾਸੀਆਂ ਦੇ ਨਾਲ ਕਿਹੜਾ ਇੰਨਾ ਜ਼ਿਆਦਾ ਮੋਹ ਆਇਆ ਕਿ ਇਹਨੂੰ ਇਹ ਵੀ ਨਹੀਂ ਦਿਖ ਰਿਹਾ ਕਿ ਇਹ Punjab ਛੱਡ ਕੇ ਕਿਹੜੇ ਔਖੇ ਸਮੇਂ ਭੱਜ ਰਹੇ ਨੇ, ਜਦ ਕਿ ਇਹ ਪਹਿਲਾਂ ਵੀ ਦੇਖਦਾ ਹੀ ਹੋਣਾ ਕਿ ਕਿਵੇਂ ਪ੍ਰਵਾਸੀ Punjab ਛੱਡ ਕੇ ਜੋ ਜਾਂਦੇ ਨੇ। ਜਦ ਕਿ ਦੋਸਤੋ ਉਸ ਸਮੇਂ ਤੱਕ ਸਾਨੂੰ ਚਲੋ ਇਹ ਵੀ ਨਹੀਂ ਪਤਾ ਸੀ ਕਿ ਰੇਲਵੇ ਸਟੇਸ਼ਨ 'ਤੇ Video ਬਣਾਉਣ ਦਾ ਕੀ ਰੂਲ ਹੈ। ਬਾਅਦ 'ਚ ਸਾਨੂੰ ਪਤਾ ਲੱਗਿਆ ਕਿ ਤੁਸੀਂ ਛੋਟੇ ਕੈਮਰੇ ਜਾਂ ਮੋਬਾਇਲ ਦੇ ਨਾਲ Video ਰਿਕਾਰਡਿੰਗ ਕਰ ਸਕਦੇ ਹੋ, ਰੇਲਵੇ ਅਲਾਊਡ ਕਰਦਾ ਹੈ, ਬਸ ਤੁਸੀਂ ਉਹ ਕਮਰਸ਼ੀਅਲ ਤੌਰ 'ਤੇ ਕਿਸੇ ਫਿਲਮ ਦੇ ਲਈ ਜਾਂ ਫਿਰ ਕਿਸੇ ਗਾਣੇ ਦੇ ਲਈ ਨਾ ਵਰਤੋ ਸੀਨ। ਪਰ ਤੁਸੀਂ ਆਪ ਦੇਖੋ ਕਿ ਅਜਿਹੇ ਲੋਕਾਂ ਕਰਕੇ ਹੀ ਰੋਪੜ ਵਰਗੀਆਂ ਘਟਨਾਵਾਂ ਹੁੰਦੀਆਂ ਨੇ, ਜਿੱਥੋਂ ਕੁਝ ਗਲਤ ਪ੍ਰਵਾਸੀ ਪੰਜਾਬੀਆਂ ਨੂੰ ਗਾਲਾਂ ਕੱਢਦੇ ਨੇ। ਇਹੋ ਜਿਹੇ ਲੋਕਾਂ ਕਰਕੇ ਹੀ ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ।
ਹੂੰ
ਅਸੀਂ ਸ਼ਾਇਦ ਇਹ ਪਹਿਲਾਂ ਤੁਹਾਨੂੰ ਗੱਲ ਨਾ ਵੀ ਦੱਸਦੇ, ਪਰ ਜਿਵੇਂ ਹੀ ਇਹ ਪ੍ਰਵਾਸੀਆਂ ਦਾ ਮਾਮਲਾ ਸਾਹਮਣੇ ਆਇਆ ਤਾਂ ਅਸੀਂ ਵੀ ਸੋਚਿਆ ਕਿ ਅਜਿਹੇ ਪੰਜਾਬੀਆਂ ਦਾ ਵੀ ਸੱਚ ਦਿਖਾਉਣਾ ਜ਼ਰੂਰੀ ਹੈ ਜਿਹੜੇ ਪ੍ਰਵਾਸੀਆਂ ਦਾ ਹੱਕ ਪੂਰਦੇ ਨੇ, ਉਹ ਵੀ ਉਹਨਾਂ ਪ੍ਰਵਾਸੀਆਂ ਦਾ ਜੋ ਗੈਰ ਕਾਨੂੰਨੀ ਅਤੇ ਗਲਤ ਕਰਦੇ ਨੇ, ਜਿਸ ਥਾਲੀ 'ਚ ਖਾਂਦੇ ਨੇ ਉਸੇ ਛੇਕ ਕਰਦੇ ਨੇ, ਜਿਹਦਾ ਨਮਕ ਖਾਧਾ ਉਹਦੇ ਨਾਲ ਵਫਾਦਾਰੀ ਨਹੀਂ ਨਿਭਾਉਂਦੇ।
ਹੂੰ
ਉਹਨਾਂ ਪ੍ਰਵਾਸੀਆਂ ਦਾ ਅਸੀਂ ਸੱਚ ਦਿਖਾ ਰਹੇ ਸੀ ਅਤੇ ਤੁਹਾਨੂੰ ਇੱਕ ਝਲਕ ਉਹਨਾਂ ਪ੍ਰਵਾਸੀਆਂ ਦੀ ਵੀ ਦਿਖਾ ਦਿੰਦੇ ਹਾਂ ਜੋ Punjab ਦੇ ਨਾਲ ਖੜ੍ਹੇ ਹੋਏ ਨੇ ਇਸ ਔਖੇ ਸਮੇਂ ਦੇ ਵਿੱਚ, ਕਿਉਂਕਿ ਜਿਨ੍ਹਾਂ ਨੇ ਨਮਕ ਦੀ ਕੀਮਤ ਅਦਾ ਕਰਨੀ ਹੁੰਦੀ ਹੈ ਉਹ ਪ੍ਰਵਾਸੀ ਵੀ ਹੋ ਸਕਦਾ, Punjabi ਵੀ ਹੋ ਸਕਦਾ, ਪਰ ਜਿਹਨੇ ਨਮਕ ਹਰਾਮੀ ਕਰਨੀ ਹੈ ਉਹ Punjabi ਵੀ ਹੋ ਸਕਦਾ। ਜਿਸ ਦੀ ਝਲਕ ਤੁਸੀਂ ਆਪ ਦੇਖ ਹੀ ਲਈ ਕਿ Punjab ਦੇ ਵਿੱਚ ਜਨਮ ਲੈ ਕੇ Punjabi ਹੋ ਕੇ ਵੀ Punjab ਦੇ ਨਾਲ ਕਿਸ ਤਰ੍ਹਾਂ ਗਦ ਦਗਾ ਕਮਾ ਰਿਹਾ ਇਹ ਰੇਲਵੇ ਦਾ ਮੁਲਾਜ਼ਮ।
ਕਿਹੜੀ ਜਗ੍ਹਾ ਤੋਂ ਆਏ ਹੋ?
हम ख्वाजके तो आए पाजी।
ਕੀ ਨਾਮ ਹੈ ਤੁਹਾਡਾ?
ਮੇਰਾ ਮੁਹੰਮਦ ਅਨੀਸ।
ਤੁਹਾਡਾ ਜੀ?
मोहम्मद इकबाल।
ਠੀਕ ਹੈ, ਸਾਰੇ ਤੁਸੀਂ ਨਾਲ ਹੀ ਇਕੱਠੇ। ਤੁਹਾਡਾ ਨਾਮ ਕੀ?
ਨਾਲ ਨਾਲ ਹੈ ਇਸਰਾਰ ਅਹਿਮਦ।
ਇਹ ਕਾਹਦੀ ਸੇਵਾ ਲਈ ਜਾ ਰਹੇ ਹੋ?
हाँ जी,
ਸੇਵਾ ਦੇ ਲਈ ਜਾ ਰਹੇ ਜੀ ਪਾਜੀ, ਪੂਰੀ ਸੇਵਾ ਕਰ ਰਹੇ ਜੀ।
पूरी सेवा तो खड़े नाल साथ।
ਉਸ ਤੋਂ ਚੁੰਗੀ ਤੋਂ, ਮਿਹਰਬਾਨ ਚੁੰਗੀ ਤੋਂ ਪੂਰੀ ਸੇਵਾ ਗੱਡੀਆਂ ਕੇਲੇ ਦੀ ਪਹੁੰਚਾ ਰਹੇ हैं।
ਅੱਛਾ, ਕੇਲੇ ਦੀ ਸੇਵਾ ਕਰ ਰਹੇ ਹੋ ਤੁਸੀਂ ਹੈਂ?
हाँ, बाकी करियाने का सामान जितना है सारा पहुँचा रहे हैं। अमृतसर मतलब इधर गुरदासपुर सारे इलाके में गड़े लद रही है हमारी मस्जिद में से, सारी गड़े लोड हो रही है। हम कंधे से कंधा खड़ा बिल्कुल लेकर खड़े हैं अपने भाइयों के साथ में।
ਹੂੰ
किसी किसी किसी
ਔਰ ਮੁਸ਼ਕਲ ਦੀ ਘੜੀ ਦੇ ਵਿੱਚ
और दो ट्रक दो ट्रक सामान ਦਾ मस्जिद में हैगा भी, जब जरूरत पड़ेगी सब ਲੋਕਾਂ ਨੂੰ देंगे।
चीज़ से दिक्कत नहीं आने के। पैसे
ਇਹ ਵੀ ਚੰਗੀ ਗੱਲ ਹੈ, ਕਿਉਂਕਿ ਲੋੜ ਹਜੇ ਪਾਣੀ ਜਦੋਂ ਹੋ ਗਿਆ, ਮੁਸੀਬਤ ਟਲ ਗਈ, ਉਦੋਂ ਵੀ ਲੋੜ ਪੈਣੀ ਆ।
उसके बाद फिर बाकी पैसा जो हमें इकट्ठा कर रहे हैं, जिस टाइम खेती होगी किसानों की उस टाइम पैसा दिया जाएगा डीजल के लिए और पेट्रोल के लिए। कंधा लगा खड़े, खून की लोड़ पड़ी खून भी दे देंगे।
और भी जी ऐसे आपा सेवा करेंगे जी, पूरी मदद करेंगे।
चौबीस घंटे नाल खड़े जी हम।
ਤਾਂ ਹੀ ਕਹਿੰਦੇ ਵੀ ਜਿਹੜਾ ਕੋਈ ਚੰਗਾ ਕਰਦਾ ਉਹਨੂੰ ਐਪਰੀਸ਼ੀਏਟ ਵੀ ਕਰਾਂਗੇ, ਜਿਹੜਾ ਗਲਤ ਕਰਦਾ ਉਹਦੀ ਫਿਰ ਫਿਰਕੀ ਵੀ ਘੁਮਾਵਾਂਗੇ ਪਹਿਲਾਂ ਜਿਵੇਂ ਘੁਮਾਉਂਦੇ ਆ। ਸੋ ਇਸ ਲਈ ਤੁਹਾਨੂੰ ਦਿਖਾਇਆ। ਕੀ ਕਹਿਣਾ ਤੁਹਾਡਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਧੰਨਵਾਦ ਜੀ।
भाई Punjab में आई भी बाढ़ था, आपा तो बहुत खुश है भाई। सही होने लाग रहा सरदारा गिल मैं तो नहीं कहूँ चार छह दिन और बरसे का डैम और टूट जा सोच के ऊपर बह जा बहन सरदार साढ़े चोर है आया स्वाद है चोरो मरो डूब गए भगवान इंद्रदेव और कर तांडव थोड़ा दे न चोरी के स्वाद चौथ पानी पीवेंगे, पानी नहीं देवेंगे हरियाणा का चुतड़ा भी ले ले पानी लिगड़ गया ना सारा।
ਕੁੱਤੇ।
ਹਾਂਜੀ ਬਾਈ, ਅੱਜ ਜੁੜੇ ਆ ਕੁਝ ਦੱਲਿਆਂ ਬਾਰੇ ਡਿਸਕਸ਼ਨ ਕਰਨ ਵਾਸਤੇ। ਕਈ ਦੱਲੇ ਕਹਿੰਦੇ Punjab 'ਚ ਗੰਦ ਪਾਇਆ, ਭੈਣ ਚੋਦੋ ਔਕਾਤ ਹੋਣੀ ਚਾਹੀਦੀ ਹੈ, ਠੀਕ ਹੈ।
ਮੇਰਾ ਨੰਬਰ ਹੈ। ਇੱਕ ਫੋਨ ਇੱਕ ਫੋਨ ਜਾਤਾ ਹੈ ਗੈਨੀ ਲੱਗ ਓਨਲੀ। ਕਈ Punjabi ਸਾਡੇ ਵਧੀਆ ਵੀ ਹੁੰਦੇ ਆ, ਕਈ Punjabi ਵਧੀਆ ਵੀ ਆ। ਜਿਹੜੇ ਨਕਲੀ Punjabi ਜਿਹੜੇ ਹਰਾ ਕਹਿੰਦੇ ਫੁੱਦੂ ਜਿਹੇ ਹੈਗੇ ਭੈਣ ਦੇ ਲੋੜ।
ਸਿੱਧੇ ਆਓ ਭੈਣ ਚੋਦੋ, ਇੱਕ ਚ ਵੱਜੋ ਭੈਣ
Punjabi ਦੀ।
ਹਾਂ ਜੀ, ਭੈਣ ਦੀ ਕਦੇ ਵੀ ਆਜੋ ਸਾਲਿਓ, Punjab 'ਚ ਹੀ ਖੜੇ ਆ ਸਾਡੀ।
ਕਿਸੇ Punjabi ਕਰਨਾ ਪੰਚਾਇਤ ਬੁਲਾਣੀ, ਪੰਚਾਇਤ ਬੁਲਾਣੀ, ਪੰਚਾਇਤ ਤੁਸੀਂ ਵੋਟ ਦੇਣੀ ਆ ਭੈਣ ਚ ਤਾਂ ਪੰਚਾਇਤ ਤਾਂ ਸਾਡੀ ਹੈ ਭੈਣ ਪੰਚਾਇਤ ਸਾਡੀ ਹੈ। ਲਿਆਓ ਪੰਚਾਇਤ ਦੇ ਰੈਲ ਮਾਜਰਾ ਜਿਹੜੇ ਤੁਸੀਂ ਭੈਣ ਚ ਤੇ ਜਿਹੜੇ Video ਬਣਾਉਂਦੇ।
ਜ਼ਿਲ੍ਹਾ ਪੈਂਦਾ ਪ੍ਰੇਮ ਨਗਰ, ਰੋਪੜ ਦੇ ਬਾਈਪਾਸ ਦੇ ਕੋਲ ਪ੍ਰੇਮ ਨਗਰ।
ਵਾਲੇ ਕਮੈਂਟਾਂ 'ਚ ਆ ਕੇ ਜਿੱਥੇ ਮਰਜੀ।
ਹਜੇ ਦੁਰਗਾ ਪੂਜਾ।
ਖਾਣਾ ਭੈਣ ਜਦੋਂ ਬਿਆਰੀਆਂ ਲਿਓ ਆ ਕੇ ਚੁੰਗਦੇ ਉਦਾਂ ਵੀ।
ਆਜੋ ਜਦ ਮਰਜੀ ਦੱਲਿਓ।
ਜਾਂਦੇ ਆ, ਆਂਦੇ ਆ, ਕਮਾਈ ਕਰਦੇ ਆ, ਥੋੜ੍ਹਾ ਜਿਹਾ ਦੇਖਦੇ ਆ ਕਿ ਇੱਥੇ ਬਹਿ ਜਾਓ ਕੀ ਹੋ ਗਿਆ, ਮੰਨ ਲਓ ਮਸ- ਮਾਹੌਲ ਖਰਾਬ ਹੋ ਰਿਹਾ, ਨਾਲ ਹੀ ਬੋ- ਬੋਰੀਆ ਬਿਸਤਰਾ ਚੱਕਦੇ ਆ, ਚਲੋ ਜੀ ਘਰ ਨੂੰ।
ਤੁਸੀਂ ਇੱਥੇ ਰੇਲਵੇ ਸਟੇਸ਼ਨ ਤੇ ਹੀ ਰਹਿੰਦੇ ਹੋ?
ਹਾਂਜੀ, ਪਦਮਾ।
ਆਮ ਤੌਰ ਤੇ ਤਾਂ ਨਹੀਂ ਇੰਨੇ ਪ੍ਰਵਾਸੀ ਜਾਂਦੇ?
ਨਹੀਂ ਨਹੀਂ ਨਹੀਂ।
ਤੇ ਹੁਣ ਹੜ੍ਹਾਂ ਕਰਕੇ ਜਾ ਰਹੇ ਨੇ, ਭੱਜ ਰਹੇ ਨੇ।
ਹੁਣ ਹੜ੍ਹ ਤਾਂ ਆਪਣੇ ਇੱਧਰ ਪੰਜ ਇੱਧਰਲੇ ਪਾਸੇ ਤਾਂ ਹੈ ਹੀ ਨਹੀਂ, ਇੱਧਰਲੇ ਪਾਸੇ ਤਾਂ ਹੈ ਹੀ ਨਹੀਂ।
ਹੁਣ ਵੀ ਜਿਹੜੀ ਧਰਤੀ ਤੇ ਆਪਾਂ ਕਮਾ ਰਹੇ ਹਾਂ, ਉਹਦੇ ਨਾਲ ਕੋਈ ਵਫਾਦਾਰੀ ਵੀ ਹੁੰਦੀ ਆ।
ਹਾਂਜੀ, ਇੱਧਰ ਤਾਂ ਹੈ ਨਹੀਂ, ਕੁਝ ਵੀ ਨਹੀਂ ਹੈਗਾ। ਇੱਧਰ ਬਸਤੀ ਵਾਲੇ ਪਾਸੇ, ਮੱਤੇਵਾੜੇ ਵਾਲੇ ਪਾਸੇ, ਉਧਰਲੇ ਪਾਸੇ ਹੀ ਹੈ, ਇੱਧਰਲੇ ਪਾਸੇ ਤਾਂ ਕੁਝ ਵੀ ਨਹੀਂ ਗਾ, ਇੱਧਰਲੇ ਪਾਸੇ ਤਾਂ ਕੁਝ ਵੀ ਨਹੀਂ ਗਾ।
ਗਲਤ ਕਰਦੇ ਨੇ। ਉਹ ਦੇਖ ਸਕਦੇ ਜਿਹੜੇ ਰੇਲਵੇ 'ਚ ਮੁੰਡਾ ਰਹਿੰਦਾ, ਉਹਦਾ ਵੀ ਸਾਫ਼ ਤੌਰ ਤੇ ਕਹਿਣਾ ਕਿ ਗਲਤ ਕਰਦੇ ਨੇ।
ਤਾਂ ਗਾਇਜ਼ ਇਹ ਵਾਲੀ ਤਾਂ ਗਾਇਜ਼ ਇਹ ਵਾਲੀ Video ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ, ਮਤਲਬ ਕਈ ਹੈ, ਕਈ ਨਾਲ ਵੀ ਹੈ Punjab ਦੇ, ਕਈ ਅਗੇਂਸਟ ਹੈ, ਸਟਾਰਟਿੰਗ ਤੋਂ ਹੀ ਅਗੇਂਸਟ ਹੈ। ਕਿ ਕਈਆਂ ਨੂੰ ਹੁੰਦਾ ਕਿ ਇਹ ਇੰਝ ਹੈ, ਇੰਝ ਹੈ, ਇੰਝ ਹੈ, ਪਰ ਉਹ ਤਦ ਨਹੀਂ ਦਿਖਦਾ ਜਦ Punjabi ਆਪ ਉਹਨਾਂ ਦੇ ਕੰਮ ਆਉਂਦੇ ਆ, ਤਦ ਵਧੀਆ ਹੈ। ਜਦੋਂ ਜਦੋਂ ਉਹਨਾਂ ਦੇ ਆਪਣੇ ਤੇ ਮਤਲਬ ਉਹ ਖਤਰਾ ਆਉਂਦਾ ਹੈ ਨਾ, ਫਿਰ ਉਹ ਮਾੜੇ ਹੈ। ਫਿਰ ਜਿਵੇਂ ਕਹਿ ਸੀ ਇੰਦਰ ਦੇਵ ਨੂੰ ਕਹੋ ਹੋਰ ਬਰਸੇ ਬਰਸੇ ਬਰਸੇ। ਵਾਹਿਗੁਰੂ ਨਾ ਕਰੇ ਤੁਹਾਡੇ ਨਾਲ ਵੀ ਕਦੀ ਹੋਇਆ, ਫਿਰ ਤੁਹਾਡੀ ਫੈਮਿਲੀ ਨੂੰ ਕੁਝ ਹੋਇਆ, ਤੁਹਾਡੇ ਘਰ ਨੂੰ, ਫਿਰ ਪਤਾ ਲੱਗੇਗਾ ਆਪ ਬੀਤੀ ਤੇ ਕਿਵੇਂ ਲੱਗਦਾ।
ਮਗਰ ਸਾਡੇ ਪੰਜਾਬੀਆਂ ਦਾ ਦਿਲ ਇੰਨਾ ਵੱਡਾ ਹੈ ਕਿ ਉਹ ਦੁਸ਼ਮਣਾਂ ਦੀ ਵੀ ਮਦਦ ਕਰਦੇ।
ਹਾਂ। ਜੇ ਅੱਗੇ ਇਹਨਾਂ ਤੇ ਵੀ ਪਈ ਤੇ ਇਹਨਾਂ ਦੀ ਵੀ ਮਦਦ ਕਰਨਗੇ ਹੀ ਉਹ।
ਹੂੰ
ਪਰ ਚਲੋ ਸਾ- ਸਾਰੇ ਦੇ
ਵੈਸੇ ਇੰਝ ਨਹੀਂ ਬੋਲਣਾ ਚਾਹੀਦਾ, ਗਲਤ ਗੱਲ ਹੈ।
ਬਹੁਤ ਗਲਤ ਗੱਲ, ਮਤਲਬ ਇਹ ਹੈ ਕਿ ਬੱਚਿਆਂ ਨੂੰ ਵੀ ਹੁਣ ਕਿਆ ਪਤਾ, ਮਤਲਬ ਆਪਣੇ
ਹਾਲੇ ਉਹਨਾਂ ਨੂੰ ਕੁਝ ਪਤਾ ਨਹੀਂ ਹੈ। ਕਰੋਨਾ ਦੇ ਟਾਈਮ ਵੀ ਸਿੱਖਾਂ ਨੇ ਬਹੁਤ ਮਦਦ ਕੀਤੀ, ਹਾਲੇ ਕਿ ਕਰੋਨਾ ਤੋਂ ਸਾਰੇ ਡਰਦੇ ਸੀ, ਤਦ ਵੀ ਕਰੋਨਾ ਦੇ ਟਾਈਮ ਸਿੱਖਾਂ ਨੇ ਬਹੁਤ ਮਦਦ ਕੀਤੀ ਹੈ ਸਭ।
ਹਾਂ। ਹਰ ਟਾਈਮ ਮਦਦ ਕਰੀ ਹਰ ਕਿਸੇ ਦੀ, ਹਨਾ।
ਹਰ ਕਿਸੇ ਦੀ, ਕਿ ਪਿੱਛੇ ਨਹੀਂ ਹਟਦੇ ਬਿਲਕੁਲ ਵੀ।
ਪਰ ਇਹ ਪਤਾ ਹੀ ਅੱਗੇ ਇਹੀ ਸੁਣਨ ਨੂੰ ਮਿਲਣਾ ਹੈ। ਪਰ ਇਹ ਅ, ਆਪਣਾ ਇਹ ਹੈ ਕਿ ਸਾਰੇ ਆਪਣੇ ਫਿਰ ਵੀ ਨਾਲ ਹੈ।
ਨਾਲ ਹੈ, ਹਾਂ।
ਦੁਸ਼- ਇਹ ਤਾਂ ਅਗੇਂਸਟ ਕੋਈ ਨਾ ਕੋਈ ਬੋਲਦਾ ਹੀ ਹੈ, ਜੇ ਕੋਈ ਨਾਲ ਖੜਿਆ ਤਾਂ ਉਹ ਕੋਈ ਨਾ ਕੋਈ ਬੋਲੇਗਾ ਹੀ।
ਜਦ ਵੀ ਕਿਸੇ- ਜਦ ਵੀ ਕਿਸੇ ਨੂੰ ਮੁਸੀਬਤ ਪੈਂਦੀ ਹੈ ਤੇ ਸਿੱਖ ਅੱਗੇ ਆਉਂਦੇ ਹੀ ਆਉਂਦੇ ਆ।
ਹਮ, ਤੇ ਨਾਲੇ ਮਤਲਬ ਤੁ- ਤੁਹਾਡੀ ਕੀ ਰਾਏ ਹੈ ਇਸ ਗੱਲ ਤੇ, ਤੁਸੀਂ ਜ਼ਰੂਰ ਦੱਸਿਓ ਆਪਣੀ ਰਾਏ ਹੈ ਨਾ ਕਮੈਂਟ ਸੈਕਸ਼ਨ ਤੇ ਕਿ ਤੁਸੀਂ ਕੀ ਸੋਚਦੇ ਹੋ, ਕੀ ਨਹੀਂ ਸੋਚਦੇ।
ਹੂੰ
ਜਿਹੜੇ ਅਗੇਂਸਟ ਹੈ ਉਹਨਾਂ ਨੂੰ ਤਾਂ ਰੱਬ ਦੇਖ ਹੀ ਰਿਹਾ ਹੈ ਨਾ। ਜਦ ਮਤਲਬ ਕਿਸੇ ਆਪ ਤੇ ਬੀਤਦੀ ਹੈ ਫੇਰ ਹੀ ਪਤਾ ਲੱਗਦਾ, ਉਸ ਤੋਂ ਪਹਿਲਾਂ ਨਹੀਂ ਪਤਾ ਲੱਗਦਾ।
ਹੂੰ
ਤੇ ਬਾਕੀ ਜਿਹੜੇ ਨਾਲ ਖੜੇ ਆ ਤਾਂ ਖੜੇ ਹੀ ਆ, ਦਿਖ ਹੀ ਰਿਹਾ ਕਿੰਨੇ ਜ਼ਿਆਦਾ ਖੜੇ ਆ। ਜੇ ਮਤਲਬ ਇੰਨੇ ਜ਼ਿਆਦਾ ਨਾਲ ਖੜੇ, ਫਿਰ ਦੋ ਚਾਰ ਜੇ ਅਗੇਂਸਟ ਹੋਣ ਵੀ ਤਾਂ ਕੋਈ ਫਰਕ ਨਹੀਂ ਪੈਂਦਾ Punjab ਨੂੰ, ਹੈ ਨਾ।
ਹਾਂ,
ਤੇ ਬਾਕੀ ਸਾਰਿਆਂ ਨੂੰ ਪਤਾ ਹੀ ਹੈ ਕਿਵੇਂ ਦਾ Punjab.
Waheguru Ji ਉਹਨਾਂ ਨੂੰ ਬੁੱਧੀ ਦੇਣ ਜਿਹੜੇ ਗਲਤ ਬੋਲ ਰਹੇ ਨੇ।
ਹਾਂ, ਸਮਰੱਥਾ ਬਖਸ਼ਣ ਉਹਨਾਂ ਨੂੰ ਕਿ ਕਿਵੇਂ ਬੋਲੀਦਾ, ਕਿਵੇਂ ਕਰੀਦਾ।
ਹੂੰ ਕਿਸ ਤਰ੍ਹਾਂ ਬੋਲਣਾ ਚਾਹੀਦਾ, ਕਿਸ ਤਰ੍ਹਾਂ।
ਹਮ ਤੇ
ਨਾਲੇ ਉਹ ਬੱਚੇ ਸੀ, ਉਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਵੀ ਕਿ ਸਿੱਖ ਕੌਮ ਕੀ ਕੀ ਕਰ ਸਕਦੀ ਹੈ ਨਾ।
ਹਮ ਉਹਨਾਂ ਨੇ ਪੜ੍ਹਿਆ ਨਹੀਂ, ਉਹਨਾਂ ਨੂੰ ਆਪਣਾ ਇਤਿਹਾਸ ਨਹੀਂ ਪਤਾ, ਉਹਨਾਂ ਨੂੰ ਸਾਡਾ ਕੀ ਪਤਾ।
ਸਾਡਾ ਇਤਿਹਾਸ ਪਤਾ ਨਹੀਂ ਹੈ, ਤਦੀ ਉਹ ਬੋਲ ਰਹੇ ਇਸ ਤਰ੍ਹਾਂ।
ਤੇ ਬਾਕੀ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਤੇ ਜ਼ਰੂਰ ਦੱਸਿਓ, ਅੱਗੇ ਅੱਗੇ Video ਜ਼ਰੂਰ ਸ਼ੇਅਰ ਕਰੋ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਬਾਕੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹੂੰ
ਧੰਨਵਾਦ।
ਧੰਨਵਾਦ।